ਵੇਖਣਾ ਵਾ?
ਹਾਂਜੀ,
ਕਿਸ ਨੂੰ ਵੇਖਣਾ ਵਾ?
ਮਾਲਕ ਨੂੰ।
ਕਿਸ ਤਰ੍ਹਾਂ ਵੇਖਣਾ?
ਨਹੀਂ, ਤੁਸੀਂ ਹੁਣ ਅੱਖਾਂ ਬੰਦ ਕਰਕੇ ਵੇਖ, ਅੱਖਾਂ ਬੰਦ ਕਰਕੇ ਕਿਵੇਂ ਵੇਖੇਗਾ?
ਨਹੀਂ, ਬਾਣੀ ਜਿਹੜੀ ਤੁਸੀਂ ਤੁਕ ਪੜ੍ਹੀ ਆ ਨਾ ਵੀ ਉਹ ਕਿਹੜੀ ਫੇਰ ਪੜ੍ਹਿਓ ਕਰੀ, ਕਹਾਂ ਪਏ ਦੁਲੋਚਨ ਮੁੰਦ ਕੇ।
ਹਾਂਜੀ ਹਾਂਜੀ
ਅਤੇ ਬਾਣੀ ਕਹਿੰਦੀ ਅੰਤਰ ਗੁਰ ਆਰਾਧਨਾ।
ਹਾਂਜੀ
ਬਾਣੀ ਤੇ ਵੀ ਕਹਿੰਦੀ ਹੈ ਸੁਣਿਆ ਲਾਗੇ ਸਹਿਜ ਧਿਆਨ।
ਹਾਂਜੀ ਹਾਂਜੀ। ਹੁਣ ਵੇਖੋ ਪਿਆਰਿਓ, ਅੰਤਰ ਕਿਵੇਂ ਅਰਾਧਨਾ ਵਾ? ਅੰਤਰ ਗੁਰ ਅਰਾਧਨਾ, ਜਿਹਵਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ।
ਹਾਂਜੀ ਜੀ
ਨੇਤਰਾਂ ਨਾਲ ਫਿਰ ਉਹਨੂੰ ਦੇਖਣਾ ਵੀ ਹੈਗਾ ਵਾ ਨਾ, ਅੰਤਰ ਕਿਵੇਂ ਅਰਾਧਨਾ ਵਾ? ਅੰਤਰ ਜਾ ਕੇ।
ਠੀਕ।
ਜਿਹਨੂੰ ਪਿਆਰਿਓ ਆਪਾਂ ਅੰਦਰ ਸੋਚ ਰਹੇ ਆ ਨਾ, ਇਹ ਅੰਦਰ ਨਹੀਂ, ਇਹ ਬਾਹਰ ਆ।
ਹੂੰ।
ਆਪਾਂ ਸੋਚ ਰਹੇ ਆ ਨੌ ਦਰਾਂ ਨੂੰ ਅੰਦਰ ਹੀ, ਨੌ ਦਰ ਅੰਦਰ ਨਹੀਂਗਾ, ਨੌ ਦੇ ਨੌ ਦਰ ਬਾਹਰ ਨੇ।
ਨਹੀਂ ਨਹੀਂ, ਨੌ ਇਹ ਨਹੀਂ, ਅੰਤਰ ਤੇ ਤਾਂ ਹੀ ਜਾਓਗੇ ਨੌ ਦੁਆਰੇ ਬੰਦ ਕਰੋਗੇ ਤਾਂ।
ਪਿਆਰਿਓ ਵੇਖੋ, ਅੰਦਰ ਨੌਆਂ ਦੇ ਵਿੱਚ ਅੰਦਰ ਨਹੀਂ ਮਾਲਕ, ਨੌਆਂ ਦੇ ਵਿੱਚ ਉਹਦੀ ਸਿਰਫ ਜੋਤ ਆ।
ਹੂੰ ਹੂੰ। ਨਹੀਂ, ਨੌ ਮੈਂ ਬੰਦ ਕਰਨ ਦੀ ਕਹਿੰਦੇ ਆ, ਨੌ ਬੰਦ ਕਰਕੇ।
ਨੌਆਂ ਦੇਖੋ ਪਿਆਰਿਓ, ਨੌ ਬੰਦ ਹੋਣਗੇ ਕਿਵੇਂ ਹੋਣਗੇ?
ਹੂੰ
ਨੌਆਂ ਦੇ ਵਿੱਚੋਂ ਅਸਲੀ ਜਿਹੜੀ ਜੋਤ ਹੈ, ਜੋਤ ਨੂੰ ਉਹਦੇ 'ਚ ਜਲਾ ਦੇਣਾ। ਕਿਹਦੇ ਚ? ਦਸਵੇਂ ਚ।
ਹੂੰ
ਦਸਵੇਂ ਦੇ ਅੰਦਰ ਚੱਲ ਜਾਣਾ,
ਹੂੰ
ਉਹਦੇ ਵਿੱਚ ਚੱਲ ਜਾਣਾ ਵਾ ਜਿੱਥੋਂ ਸਾਹ ਦੇ ਰਿਹਾ ਸਾਨੂੰ।
ਹੂੰ।
ਮਨ ਨੂੰ ਉਹਦੇ ਵਿੱਚ ਲਾ ਦੇਣਾ, ਨੌ ਆਪਣੇ ਬੰਦ ਹੋ ਗਏ। ਕਿਉਂਕਿ ਅਰਾਧਨਾ ਅਰਾਧਨਾ ਕਿਹਨੇ ਕਰਨੀ?
ਬਿਲਕੁਲ ਬਿਲਕੁਲ।
ਮਨ ਨੇ।
ਹੂੰ ਹੂੰ
ਤੇ ਮਨ ਕੀ ਆ? ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਹਿਚਾਣ, ਹਰ ਜੀ ਤੇਰੇ ਨਾਲ ਹੈ, ਗੁਰਮਤੀ ਰੰਗ ਮਾਣ।
ਹੂੰ ਹੂੰ।
ਹਰੀ ਤੇਰੇ ਨਾਲ ਹੈ, ਕੋਈ ਗੁਰ ਦੀ ਮੱਤ ਲੈ ਤੇ ਉਹਦੇ ਰੰਗ ਨੂੰ ਮਾਣ।
ਨਹੀਂ ਨਹੀਂ, ਮਨ ਮਨ ਇਕੱਲਾ ਜੋਤ ਸਰੂਪ ਨਹੀਂ, ਮਨ ਗਧਾ ਵਾ। ਇਹ ਬਾਣੀ ਗਧਾ ਵੀ ਮੰਨਦੀ ਮਨ ਨੂੰ ਤਾਂ।
ਮਨ ਮਨ ਗਧਾ ਕਹਿ ਰਹੇ ਓਨਾ ਚਿਰ ਹੈ ਜਿੰਨਾ ਚਿਰ ਉਹਦੀ ਪਛਾਣ ਨਹੀਂ ਕਰਦਾ।
ਉਹ ਆਖਿਆ ਨਾ ਵੀ ਮਨ ਤੇ ਗਧਾ ਵੀ ਆ ਨਾ ਫਿਰ।
ਮਨ ਗਧਾ ਵੀ ਆ, ਮਨ ਬੜਾ ਕੁਛ ਆ, ਮਨ ਮਨ ਪੱਥਰ ਆ, ਮਨ ਗਧਾ ਵਾ, ਮਨ ਪਸ਼ੂ ਆ, ਜੋ ਵੀ ਆ ਕਹਿ ਲਓ।
ਹੂੰ ਹੂੰ
ਪਰ ਜਿੰਨਾ ਚਿਰ ਉਹਦੇ ਅਰਾਧਨਾ ਮਾਲਕ ਦੀ ਨਹੀਂ ਕਰਦਾ, ਮਾਲਕ ਨੂੰ ਵੇਖਦਾ ਨਹੀਂ, ਓਨਾ ਚਿਰ ਗਧਾ ਵਾ। ਪਰ ਜਦੋਂ ਮਾਲਕ ਦੇ ਮਾਰਗ ਤੇ ਚੱਲਦਾ, ਮਾਲਕ ਨੂੰ ਵੇਖਦਾ, ਤੇ ਮਨ ਕੀ ਆ?
ਹੂੰ।
ਜੋਤ ਸਰੂਪ ਆ, ਤੇ ਮਨ ਹੀ ਮਾਲਕ ਬਣ ਜਾਂਦਾ।
ਬਿਲਕੁਲ ਬਿਲਕੁਲ
ਮਨ ਮਾਲਕ ਦੇ ਵਿੱਚ ਰਲ ਜਾਂਦਾ। ਜਿਵੇਂ ਨਦੀਆਂ ਸਮੁੰਦਰ ਦੇ ਵਿੱਚ ਪੈ ਜਾਂਦੀਆਂ, ਆਪਣੇ ਆਪ ਸਮੁੰਦਰ ਖਵਾਉਂਦੀਆਂ, ਫਿਰ ਨਦੀ ਨਹੀਂ ਖਵਾਉਂਦੀ ਕੋਈ।
ਬਿਲਕੁਲ ਬਿਲਕੁਲ।
ਹਾਂਜੀ।
ਹੂੰ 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 ਹੂੰ। ਫਿਰ ਤੁਸੀਂ ਕਿੱਦਾਂ ਫਿਰ ਕਿੱਦਾਂ ਕਰਦੇ ਫਿਰ ਤੁਸੀਂ?
ਤੇ ਪਿਆਰਿਓ ਤੁਸੀਂ ਤੁਸੀਂ ਇਸ ਤਰ੍ਹਾਂ ਕਰੋ, ਕੋਈ ਗੱਲ ਨਹੀਂ, ਮੈਂ ਤੁਹਾਨੂੰ ਨਾ ਨੌ ਵਜੇ ਤੋਂ ਬਾਅਦ ਚ ਕਰਨਾ ਫੋਨ। ਹੁਣ ਕਲਾਸ ਚੱਲਣੀ ਗੁਰਮੁਖਾਂ ਦੀ,
ਅੱਛਾ।
ਗੁਰਮੁਖਾਂ ਦੀ ਕਲਾਸ ਚੱਲਦੀ ਆ। ਕਰਨਾ ਪਿਆਰਿਓ ਵੇਖੋ, ਜਿੱਥੇ ਤੱਕ ਆਪਾਂ ਕਰ ਰਹੇ ਆ ਨਾ,
ਹੂੰ
ਹੁਣ ਤੁਹਾਡੇ ਨਾਲ ਕੀ ਚੱਲਦਾ ਜੇ? ਮੈਂ ਵੀ ਪਹਿਲੇ ਉਹ ਕਰਮ ਹੀ ਕਰਦਾ ਰਿਹਾ,
ਹੂੰ
ਮੈਂ ਵੀ ਪਹਿਲਾਂ ਅੱਖਾਂ ਬੰਦ ਕਰਕੇ ਕਰਦਾ ਰਿਹਾ ਪਹਿਲਾਂ।
ਹੂੰ।
ਕਿੱਥੋਂ ਤੱਕ ਚੱਲਦੇ ਜੀ ਹੁਣ?
ਹਾਂਜੀ।
ਕੀ ਕੀ ਤੁਹਾਨੂੰ ਕੀ ਮਹਿਸੂਸ ਹੁੰਦਾ ਹੁਣ ਅੱਖਾਂ ਬੰਦ ਕਰਕੇ ਬਹਿੰਦੇ ਹੋ ਤੁਸੀਂ?
ਕਲਯੁਗ ਮੇ ਕੀਰਤਨ ਪ੍ਰਧਾਨਾ ਗੁਰਮੁਖ ਜਪੀ ਲਾਏ ਧਿਆਨਾ, ਧਿਆਨ ਟਿਕਦਾ ਉਹਦੇ ਵਿੱਚ, ਧਿਆਨ ਟਿਕਦਾ ਵਾ,
ਲਾਏ ਤਾਂ ਨਾ। ਹਾਂਜੀ ਹਾਂਜੀ। ਧਿਆਨ ਟਿਕਦਾ, ਕੱਚ ਟਿਕਦਾ ਜੀ?
ਧਿਆਨ ਆਪ ਫੁਰਨਿਆਂ ਤੋਂ ਰਹਿਤ ਹੋ ਕੇ ਆਪਣੇ ਆਪ ਹੀ ਟਿਕਦਾ ਹੈ।
ਕਹਿੰਦਾ ਉਹ ਤਾਂ ਸਮਝ ਗਿਆ ਮੈਂ, ਟਿਕਦਾ ਕਾਹਦੇ ਵਿੱਚ ਆ?
ਧਿਆਨ ਨੇ ਕਿਸੇ 'ਚ ਨਹੀਂ ਟਿਕਣਾ, ਧਿਆਨ ਨੇ ਆਪਣੇ ਆਪ ਹੀ ਟਿਕਣਾ ਹੁੰਦਾ ਹੈ।
ਦੇਖੋ ਪਿਆਰਿਓ, ਧਿਆਨ ਤੇ ਉਹਦੇ ਵਿੱਚ ਟਿਕਣਾ ਮਾਲਕ ਦੇ ਵਿੱਚ। ਮਾਲਕ ਹੈ ਕਿਹੜਾ ਵਾ?
ਹੂੰ
ਪਹਿਲੇ ਤੁਹਾਨੂੰ ਪਛਾਣਨਾ ਪਏਗਾ, ਫਿਰ ਉਹਦੇ ਧਿਆਨ ਟਿਕਾਵਾਂਗੇ ਨਾ।
ਨਹੀਂ, ਰੱਬ ਕੋ ਰੱਬ ਨੂੰ ਕਿੱਦਾਂ ਪਛਾਣ ਲਓਗੇ ਤੁਸੀਂ?
ਪਿਆਰਿਓ, ਰੱਬ ਵੇਖਣ 'ਚ ਆ।
ਹੂੰ
ਰੱਬ ਨੂੰ ਵੇਖਿਆ ਫਿਰ ਉਹਨਾਂ ਗੁਰਬਾਣੀ ਲਿਖੀ ਭਗਤਾਂ ਨੇ।
ਜਿੱਦਾਂ ਰੂਪ ਨਾ ਰੇਖ ਨਾ ਰੰਗ ਕਿਛ ਤ੍ਰੈ ਗੁਣ ਤੇ ਪ੍ਰਭਿੰਨ।
ਤ੍ਰੈ ਗੁਣ ਤੇ ਪ੍ਰਭ ਭਿੰਨ ਤਿਸੇ ਬੁਝਾਏ ਨਾਨਕਾ ਜਿਸ ਹੋਵੇ ਸੋ ਪ੍ਰਸੰਨ।
ਹੂੰ ਉਹ ਫਿਰ ਅੱਖਾਂ ਉੱਥੇ ਜਿਹੜਾ ਜਿਹੜਾ ਰੂਪ ਰੰਗ ਤੋਂ ਰਹਿਤ ਹੋ ਗਿਆ, ਉਹ ਤੇ ਅੱਖਾਂ ਦਾ ਵਿਸ਼ਾ ਹੀ ਨਹੀਂ ਗਾ ਫਿਰ।
ਜਿਹਦੇ ਤੇ ਪ੍ਰਸੰਨ ਹੁੰਦਾ ਉਹਨੂੰ ਬੁਝਾ ਵੀ ਦਿੰਦਾ ਫਿਰ। ਪਿਆਰਿਓ ਵੇਖੋ, ਗੁਰਬਾਣੀ ਨੂੰ ਸਮਝੋ ਨਾ, ਕੀ ਕਹਿੰਦੇ, ਰੰਗ ਨਾ ਰੂਪ ਨਾ ਰੇਖ ਕਿਛ, ਤ੍ਰੈ ਗੁਣ ਤੇ ਪ੍ਰਭ ਭਿੰਨ ਤਿਸੇ ਬੁਝਾਏ ਨਾਨਕਾ ਜਿਸ ਹੋਵੈ ਸੋ ਪ੍ਰਸੰਨ।
ਹੂੰ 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 ਆ ਠੀਕ ਆ ਵੀ ਜੀ, ਪਰ ਵੇਖੋ ਨਾ ਹੁਣ ਇੱਕ ਸੁਗੰਧੀ ਆ ਰਹੀ ਆ ਆਪਣੇ ਫੁੱਲ ਦੇ ਵਿੱਚੋਂ,
ਤੁਸੀਂ ਤਿੰਨਾਂ ਗੁਣਾਂ ਤੋਂ ਰੱਬ ਦੇਖੋ, ਸੁਣੋ ਪਿਆਰੇ ਇੱਕ ਮਿੰਟ। ਹਾਂਜੀ ਹਾਂਜੀ।
ਉਹ ਅੱਖਾਂ ਦਾ ਵਿਸ਼ਾ ਥੋੜ੍ਹਾ ਵਾ ਸੁਗੰਧੀ ਜਿਹੜੀ ਹੈ,
ਪਿਆਰਿਓ, ਅੱਖਾਂ ਦਾ ਵਿਸ਼ਾ ਸੁਗੰਧੀ ਜਿਹੜੀ ਅੱਖਾਂ ਦਾ ਵਿਸ਼ਾ ਨਹੀਂ, ਸੁਗੰਧਾ ਨੱਕ ਦਾ ਵਿਸ਼ਾ ਵਾ ਵੀ ਨੱਕ ਸਿੰਘਦਾ ਉਹਨੂੰ।
ਕਿਉਂਕਿ ਉਸ ਦਾ ਰੂਪ ਰੰਗ ਨਹੀਂ ਆ ਸੁਗੰਧੀ ਦਾ। ਬਿਲਕੁਲ
ਪਰ ਮਾਲਕ ਪਿਆਰਿਓ ਅੱਖਾਂ ਦਾ ਵਿਸ਼ਾ ਵਾ।
ਨਾ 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 ਅੱਖਾਂ ਦਾ ਵਿਸ਼ਾ ਰੱਬ ਨਹੀਂ ਆ।
ਕਹਿੰਦੇ ਵੇਖੋ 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 ਪਿਆਰਿਓ, ਮੇਰਾ ਹੁਣ ਪ੍ਰੈਕਟੀਕਲ ਆ, ਮੈਂ ਉਹਨੂੰ ਵੇਖ ਵੀ ਰਿਹਾ, ਤੁਹਾਡੇ ਨਾਲ ਗੱਲ ਵੀ ਚੱਲ ਰਹੀ ਆ। ਦੋਵੇਂ ਦੋਵੇਂ ਲੋਚਨ ਪੇਖਾ ਹਰ ਬਿਨ ਅਵਰ ਨਾ ਦੇਖਾ, ਨੈਣ ਰਹੇ ਬਿਸਮਾਦੀ ਦ੍ਰਿਸ਼ਟ ਸਮਾਧ ਲਗਾਏ।
ਨਹੀਂ ਨਹੀਂ ਫਿਰ ਜਿੱਥੇ ਤੁਸੀਂ
ਨੇਤਰੀ ਸਤਿਗੁਰ ਸੇਵੀਏ ਨੇਤਰੀ ਸੇਵਾ ਹੋਏ, ਨੇਤਰੀ ਇਹ ਮਨ ਵਾਸਾ ਏ, ਨੇਤਰੀ ਮਨ ਨਿਰਮਲ ਹੋਏ।
ਨਹੀਂ ਨਹੀਂ ਹਾਂ ਤਾਂ ਗਲਤ ਤੁਕਾਂ ਪੜ੍ਹਤੀਆਂ ਤੁਸੀਂ, ਇਹ ਬਾਣੀ 'ਚ ਤਾਂ ਹੈ ਹੀ ਨਹੀਂ ਇਹਦੇ।
ਹਾਂਜੀ,
ਹਾਂ ਤੁਹਾਂ ਗਲਤ ਪੜ੍ਹਤੀਆਂ ਤੇ ਬਾਣੀ 'ਚ ਹੈ ਹੀ ਨਹੀਂ ਇਹਦੇ।
ਕਿਹੜੀਆਂ ਪਿਆਰਿਓ?
ਹਾਂ ਜਿਹੜੀਆਂ ਨੇਤਰੀ ਉਹ ਨੇਤਰੀ ਨੇਤਰੀ ਕਰਤੀਆਂ ਚਾਰ ਪੰਜ ਵਾਰੀ ਤੋਂ
ਨੇਤਰੀ ਸਤਿਗੁਰ
ਪੇਖਣਾ।
ਦੇਖਣਾ, ਨੇਤਰੀ ਸੇਵਾ ਹੋਏ, ਨੇਤਰੀ ਇਹ ਮਨ ਵਾਸਾ ਏ।
ਹਾਂ ਨੇਤਰੀ ਸੇਵਾ ਇਹ ਤਾਂ ਕਿਤੇ ਵੀ ਨਹੀਂ ਲਿਖਿਆ। ਇਹ ਨਾ ਨੇਤਰੀ ਸੇਵਾ ਨਾ, ਨੇਤਰੀ ਸੇਵਾ ਕਿਹੜੇ ਗ੍ਰੰਥ 'ਚ ਲਿਖਿਆ ਵਾ?
ਹਾਂਜੀ,
ਇਹ ਇਹ ਤਾਂ ਕਿਤੇ ਲਿਖਿਆ ਨਹੀਂ ਨੇਤਰੀ ਸੇਵਾ।
ਅੱਛਾ ਨਹੀਂ ਲਿਖਿਆ ਜੀ।
ਨਾ ਮੈਂ ਗੁਰੂ ਗ੍ਰੰਥ ਸਾਹਿਬ ਦਾ ਕੱਲਾ ਕੱਲਾ ਅੱਖਰ ਜਾਣਦਾ, ਮੈਂ ਪੈਂਤੀ ਸਾਲ ਤੋਂ ਕੰਮ ਕੀਤਾ ਹੈਗਾ।
ਅੱਛਾ ਜੀ, ਠੀਕ ਹੈ ਪਿਆਰਿਓ, ਫਿਰ ਇਸ ਤਰ੍ਹਾਂ ਹੀ ਪਿਆਰਿਓ ਆਪਾਂ ਸਵੇਰੇ ਗੱਲ ਕਰਨੇ ਫਿਰ ਨਾ।
ਇਹ ਕਰਕੇ ਪਰਮਾਤਮਾ ਕੋਈ ਅੱਖਾਂ ਦਾ ਵਿਸ਼ਾ ਤਾਂ ਹੈ ਹੀ ਨਹੀਂ, ਅੱਖਾਂ ਤੋਂ ਟੁੱਟ ਕੇ ਵੇਖ ਵਿਸ਼ਾ ਵਾ ਰੱਬ ਪਰਮਾਤਮਾ।
ਪਰਮਾਤਮਾ ਬਾਬਾ ਜੀ ਵਿਸ਼ਾ ਹੀ ਅੱਖਾਂ ਦਾ ਵਾ।
ਨਾ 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 ਨਾ
ਪਰਮਾਤਮਾ ਬਾਬਾ ਜੀ ਵਿਸ਼ਾ ਹੀ ਅੱਖਾਂ ਦਾ ਵਾ।
ਨਹੀਂ ਤੇ ਫਿਰ ਅੱਖਾਂ ਦਾ ਵਿਸ਼ਾ ਜੇ ਅੰਨੇ ਲੋਕ ਰੱਬ ਤੱਕ ਕਿਵੇਂ ਗਏ ਫਿਰ?
ਤੇ ਪਿਆਰਿਓ ਅੰਨੇ ਵਿਛੜੇ ਨਹੀਂ ਉੱਤੋਂ,
ਨਹੀਂ ਵਿਛੜੇ ਆ ਇਸ ਵੇਲੇ। ਹੁਣ ਹੁਣ ਇਸ ਵੇਲੇ ਲੱਖਾਂ ਲੋਕੀ ਜਿਹੜੇ ਨੇ ਉਹ ਨੇਤਰਾਂ ਤੋਂ ਹੀਣ ਨੇ।
ਅੰਨੇ ਵਿਛੜੇ ਹੀ ਨਹੀਂ। ਉਹ ਪਿਆਰਿਓ ਅੰਨੇ ਰੱਬ ਨੂੰ ਵਿਛੜੇ ਹੀ ਨਹੀਂ।
ਹੂੰ
ਹੁਣ ਵੇਖੋ ਤੁਸੀਂ ਜਦੋਂ ਵਿਆਹ ਹੋਇਆ ਤੁਹਾਡੇ ਬੱਚੇ ਹੈਗੇ ਆ?
ਨਹੀਂ ਨਹੀਂ ਮੈਂ ਵਿਹੰਗਮ ਸਿੰਘ,
ਹਾਂਜੀ,
ਮੈਂ ਤਿਆਗੀ ਬੰਦਾ ਹੈ।
ਅੱਛਾ ਤਿਆਗੀ ਦੇ।
ਹੂੰ
ਜਿੰਨਾ ਚਿਰ ਆਪਾਂ ਮਾਂ ਪਿਓ ਨੂੰ ਨਹੀਂ ਵੇਖਿਆ, ਆਪਣਾ ਮਾਂ ਪਿਓ ਨਾਲ ਪਿਆਰ ਹੈਗਾ ਸੀ।
ਬਿਲਕੁਲ ਨਹੀਂ।
ਨਹੀਂ ਹੈਗਾ। ਮਾਂ ਪਿਓ ਨੂੰ ਵੇਖਿਆ ਪਿਆਰ ਪਿਆ ਨਾ,
ਹੂੰ ਹੂੰ
ਮਾਂ ਪਿਓ ਨੂੰ ਵੇਖਿਆ ਤਾਂ ਆਪਾਂ ਉਹਨੂੰ ਛੱਡ ਦਿੱਤਾ ਜਿਹਨੂੰ ਜਿਹੜਾ ਸਾਨੂੰ ਸਾਹ ਦੇ ਰਿਹਾ ਸੀ।
ਹੂੰ ਹੂੰ ਹੂੰ
ਸੰਸਾਰ ਨਾਲ ਪਿਆਰ ਪੈ ਗਿਆ ਵੇਖ ਕੇ, ਸੰਸਾਰ ਨਾਲ ਪਿਆਰ ਪੈ ਗਿਆ, ਉਹਨੂੰ ਵੇਖਣਾ ਛੱਡਤਾ ਆਪਾਂ।
ਬਿਲਕੁਲ ਬਿਲਕੁਲ। ਬਿਲਕੁਲ।
ਨੇਤਰਾਂ ਨਾਲ ਵੀ ਪਿਆਰ ਪਿਆ ਨਾ ਵੇਖ ਕੇ।
ਬਿਲਕੁਲ। ਨਹੀਂ, ਬੱਚੇ ਦੀ ਨੇਤਰ ਨਹੀਂ ਹੁੰਦੀ, ਉਹ ਵੈਸੇ ਉਹਨੂੰ ਭੁੱਖ ਭੁੱਖ ਜੋੜਦੀ ਆ ਮਾਂ ਦੇ ਨਾਲ, ਵੇਂਦਾ ਥੋੜ੍ਹਾ ਉਹ।
ਪਿਆਰਿਓ ਭੁੱਖ ਜੋੜਦੀ ਏ, ਭੁੱਖ ਨੂੰ ਫਿਰ ਪਤਾ ਲੱਗਾ ਵੀ ਮਾਂ ਵਾ ਏ।
ਆਹੋ ਉਹਨੂੰ ਆਹੋ ਉਹਨੂੰ ਉਹ ਉਹ ਵੇਖ ਕੇ ਨਹੀਂ ਵੇਖ ਕੇ ਨਹੀਂ ਜੁੜਦਾ, ਉਹ ਉਹਨੂੰ ਭੁੱਖ ਜੋੜਦੀ ਆ।
ਪਹਿਲਾ ਪਿਆਰ ਲੱਗਾ ਥਣ ਦੁੱਧ, ਦੂਜੇ ਮਾਏ ਬਾਪ ਦੀ ਸੁੱਧ। ਭੁੱਖ ਜੋੜਦੀ, ਪਰ ਪਿਆਰਿਓ ਪਛਾਣ ਕਿਵੇਂ ਆਉਂਦੀ ਵੀ ਇਹ ਮੈਨੂੰ ਦੁੱਧ ਦਿੰਦੀ ਆ।
ਉਹ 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 ਤਾਂ ਸਿਰਫ ਉਹਨੂੰ ਭੁੱਖ ਲੱਗਦੀ ਆ ਅਤੇ ਉਹ ਭੁੱਖ ਤੋਂ ਉਹਦੇ ਆਪਣੀ ਤ੍ਰਿਪਤੀ ਕਰਦਾ ਵਾ ਅਤੇ ਬਸ ਇੱਥੇ ਜੀ।
ਪਿਆਰਿਓ ਵੇ ਪਿਆਰਿਓ ਵੇਖੋ, ਥਣ ਪਹਿਲਾਂ ਦੁੱਧ ਨਾਲ ਪਿਆਰ ਪੈਂਦਾ ਵਾ, ਫਿਰ ਉਹਨੂੰ ਪਤਾ ਲੱਗਦਾ ਵੀ ਦੁੱਧ ਆਹ ਦਿੰਦੀ ਆ, ਫਿਰ ਉਹ ਮਾਂ ਵੱਲ ਵੇਖ ਕੇ ਰੋਂਦਾ ਵੀ ਆਹ ਦੁੱਧ ਦਿੰਦੀ ਮੈਨੂੰ, ਆਹ ਮੇਰੀ ਮਾਂ ਵਾ।
ਆ ਪਰ ਪਹਿਲੋਂ ਤੇ ਪਹਿਲੋਂ ਤੇ ਜਦੋਂ ਜੰਮਦਾ ਉਦੋਂ ਥੋੜ੍ਹਾ ਵੇਂਦਾ ਮਾਂ ਨੂੰ ਉਹ।
ਚਲੋ ਕੋਈ ਗੱਲ ਨੀ ਪਿਆਰਿਓ, ਕਰੀ ਚਲੋ ਜਿਵੇਂ ਚੰਗਾ ਲੱਗਦਾ ਜੀ।
ਇਸ ਕਰਕੇ ਕਲਯੁੱਗ ਵਿੱਚ ਕੀਰਤਨ ਪ੍ਰਧਾਨਾ ਵਾ ਅਤੇ ਕੀਰਤਨ ਰਾਹੀਂ।
ਪਿਆਰਿਓ ਕਲਯੁਗ ਵਿੱਚ ਕੀਰਤਨ ਪ੍ਰਧਾਨਾ, ਗੁਰਮੁਖ ਜਪੀਏ ਲਾਏ ਧਿਆਨਾ। ਹੁਣ ਧਿਆਨ ਉਹ ਚੀਜ਼ 'ਚ ਲੱਗਦਾ ਜਿਹੜੀ ਚੀਜ਼ ਵੇਖੀ ਹੋਏਗੀ।
ਬਿਲਕੁਲ ਬਿਲਕੁਲ। ਹੂੰ ਹੂੰ।
ਹੁਣ ਤੁਸੀਂ ਮਣੀਪੁਰ 'ਚ ਧਿਆਨ ਲਾ ਸਕਦੇ ਜੇ?
ਨਹੀਂ ਨਹੀਂ, ਸੂਰਦਾਸ ਦਾ ਤੇ ਜਦੋਂ ਧਿਆਨ ਲੱਗਾ।
ਦੇਖੋ ਮੈਂ ਮੇਰੀ ਮੇਰੀ ਪਿਆਰਿਓ ਗੱਲ ਸੁਣੋ, ਹੁਣ ਆਹ ਮਣੀਪੁਰ ਇਹਦੇ ਬਾਰੇ ਤੁਸੀਂ ਦੱਸ ਸਕਦੇ ਕੁਛ?
ਹੂੰ। ਉਹ ਤੇ ਜਦੋਂ ਮੈਂ ਗਿਆ ਹੀ ਨਹੀਂ ਉੱਥੇ, ਮੈਂ ਕਿਵੇਂ ਦੱਸ ਸਕਦਾ?
ਤੇ ਮੈਂ ਡੇਰੇ ਬਾਬੇ ਨਾਨਕ ਬਾਰੇ ਦੱਸ ਦਿਆਂਗਾ,
ਆ ਤੁਸੀਂ ਗਏ ਜੋ ਨਾ ਫਿਰ।
ਤੇ ਮੈਂ ਡੇਰੇ ਬਾਬੇ ਨਾਨਕ ਗਿਆ ਵਾਂ ਨਾ।
ਬਿਲਕੁਲ ਬਿਲਕੁਲ।
ਤੇ ਹੁਣ ਪਿਆਰਿਓ ਜਿਹਨੂੰ ਆਪਾਂ ਵੇਖਿਆ ਨੀ, ਆਪਾਂ ਉਹਦੇ ਬਾਰੇ ਦੱਸ ਨਹੀਂ ਸਕਦੇ।
ਫਿਰ ਸੂਰਦਾਸ ਨੂੰ ਕਿ ਕਿੱਦਾਂ ਫਿਰ ਸੂਰਦਾਸ ਕਿੱਦਾਂ ਵੇਖ ਗਿਆ ਅੱਖਾਂ ਤੋਂ ਬਿਨਾਂ?
ਉਹ ਸੂਰਦਾਸ ਪਿਆਰਿਓ ਵਿਛੜਿਆ ਹੀ ਨਹੀਂ ਮਾਲਕ ਨਾਲੋਂ।
ਹੂੰ।
ਸੂਰਦਾਸ ਤੇ ਮਾਲਕ ਨਾਲੋਂ ਵਿਛੜਿਆ ਹੀ ਨਹੀਂ।
ਉਹ ਕਿੱਦਾਂ?
ਅੰਧੇ ਉਹ ਨਾ ਆਖੀਆਂ ਜਿਤ ਮੁਖ ਲੋਇਣ ਨਾਏ, ਅੰਧੇ ਸਹੀ ਨਾਨਕਾ ਜੋ ਖਸਮ ਭੁਗਤੇ ਜਾਏ।
ਆ ਆ
ਅੰਧੇ ਕੌਣ ਆ? ਜਿਹਨਾਂ ਦੇ ਅੱਖਾਂ ਹੁੰਦਿਆਂ ਮਾਲਕ ਨੂੰ ਵਹਿੰਦੇ ਨਹੀਂ।
ਭਾ ਭਾਵੇਂ ਕੋਈ ਬੰਦਾ ਅੰਨਾ ਵਾ, ਉਹਦੇ ਕੋਲ ਨੌ ਨੇ ਨੌ ਦਵਾਰ ਤਾਂ ਹੈਗੇ, ਨੌ ਦਵਾਰਾਂ ਬਾਹਰ ਹੀ ਘੁੰਮ ਰਿਹਾ ਉਹ ਤਾਂ।
ਉਹ ਪਿਆਰਿਓ ਨਹੀਂ, ਜਿਹੜਾ ਅੰਨਾ ਬੰਦਾ ਵਾ ਉਹਦੀ ਸੰਸਾਰ ਨਾਲ ਪ੍ਰੀਤ ਹੀ ਨਹੀਂ ਪਈ, ਉਹ ਮਾਲਕ ਨਾਲ ਜੁੜਿਆ ਵਾ, ਉਹਨੇ ਸੰਸਾਰ ਨੂੰ ਵੇਖਿਆ ਹੀ ਨਹੀਂ।
ਨਹੀਂ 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 ਅੱਜ ਅੱਜ ਜਿਹੜੇ ਮੈਂ ਕਹਿ ਰਿਹਾ ਵੀ ਅੱਜ ਜੇ ਕਈ ਰਾਗੀ ਵੀ ਉਹਨਾਂ ਦੇ ਨੇਤਰ ਹੈ ਨਹੀਂ ਗੇ, ਕੀ ਉਹ ਕੀ ਉਹ ਰੱਬ ਨਾਲ ਜੁੜੇ ਹੋਏ ਆ?
ਹਾਂਜੀ ਹਾਂਜੀ ਹਾਂਜੀ
ਕਿੱਦਾਂ?
ਪਿਆਰਿਓ ਉਹਨਾਂ ਨੂੰ ਪਤਾ ਨੀ ਗਾ, ਜਦੋਂ ਉਹਨਾਂ ਨੂੰ ਆਖੋ ਵੀ ਆਹ ਦੱਸੋ ਤੁਹਾਨੂੰ ਆਹ ਚੀਜ਼ ਮਹਿਸੂਸ ਹੁੰਦੀ ਆ, ਉਹ ਤੁਹਾਨੂੰ ਤੁਰੰਤ ਦੱਸ ਦੇਣਗੇ ਕਿ ਹਾਂ ਮੈਨੂੰ ਦਿਖਦਾ ਏ।
ਕੀ?
ਜਿਹੜੀ ਚੀਜ਼ ਦਾ ਦੱਸਾਂਗਾ ਤੁਹਾਨੂੰ ਫਿਰ ਬਾਅਦ ਚ ਉਹ ਗੱਲ ਵੀ
ਹੂੰ।
ਅਸੀਂ ਪਤਾ ਕਰਾਂਗੇ। ਉਹ ਪ੍ਰਕਾਸ਼ ਤੁਹਾਨੂੰ ਦੱਸ ਦੇਣਗੇ ਮੈਨੂੰ ਪ੍ਰਕਾਸ਼ ਦਿੰਦਾ ਏ।
ਅੱਛਾ ਜੀ।
ਜਿਹੜਾ ਅੰਨਾ ਜੀਵ ਹੋਏਗਾ ਨਾ,
ਹੂੰ ਹੂੰ
ਅੰਨਾ ਜੀਵ ਹੋਏਗਾ, ਚੰਗੇ ਕਰਮ ਹੋਣਗੇ ਜਿਹਦੇ ਮਤਲਬ ਠੀਕ ਠਾਕ ਹੋਏਗਾ ਸਿਸਟਮ, ਉਹ ਤੁਹਾਨੂੰ ਤੁਰੰਤ ਦੱਸ ਦੇਗਾ ਵੀ ਮੈਂ ਇਹ ਚੀਜ਼ ਨੂੰ ਮਹਿਸੂਸ ਕਰਦਾ ਵਾਂ
ਹੂੰ ਹੂੰ। ਕਿਸ ਚੀਜ਼ ਨੂੰ ਮਹਿਸੂਸ ਕਰਦਾ ਉਹ?
ਪ੍ਰਕਾਸ਼ ਨੂੰ।
ਜਦੋਂ ਕੋਈ ਨੇਤਰ ਹੀ ਨਹੀਂ, ਉਹ ਪ੍ਰਕਾਸ਼ ਨੂੰ ਕੀ ਮਹਿਸੂਸ ਕਰ ਗਿਆ ਫਿਰ?
ਉਹ ਪਿਆਰਿਓ, ਤੇ ਹੁਣ ਵੇਖੋ, ਹੁਣ ਮੈਂ ਜਦੋਂ ਮਾਲਕ ਨੂੰ ਵੇਖ ਲਿਆ ਵਾ ਨਾ,
ਆ ਤੁਹਾਂ ਨੇਤਰਾਂ ਨਾਲ ਹੀ ਵੇਖਿਆ ਨਾ।
ਹੁਣ ਨੇਤਰਾਂ ਦਾ ਹੀ ਵੇਖਿਆ ਜੇ ਮੈਂ ਨੇਤਰ, ਤੁਸੀਂ ਬੱਚਾ ਆਪਣਾ ਮਾਂ ਪਿਓ ਨੂੰ ਵੇਖਿਆ ਨਾ ਤੁਸੀਂ ਆਪਣੇ ਨੂੰ?
ਬਿਲਕੁਲ।
ਮਾਂ ਪਿਓ ਹੈਗਾ ਤੁਹਾਡਾ ਹੁਣ?
ਨਹੀਂ, ਉਹ ਬਜ਼ੁਰਗ ਚੜ੍ਹਾਈ ਕਰ ਗਏ।
ਬਜ਼ੁਰਗ ਗਿਆ। ਤੁਸੀਂ ਹੁਣ ਤੁਹਾਡੇ ਮੇਰੀ ਮੇਰੀ ਗੱਲ ਸੁਣੋ, ਚੜ੍ਹਾਈ ਕਰ ਗਏ ਆ, ਚਾਹੇ ਤੁਹਾਡੇ ਨੇਤਰ ਹੈਗੇ ਆ ਚਾਹੇ ਨਹੀਂ ਹੈਗੇ, ਹੁਣ ਤੁਸੀਂ ਆਪਣੇ ਮਾਂ ਪਿਓ ਨੂੰ ਦੱਸ ਸਕਦੇ ਨਾ ਵੀ ਇਸ ਤਰ੍ਹਾਂ ਦੇ ਸੀ?
ਚੜ੍ਹਾਈ ਕਰ ਗਏ, ਚੜ੍ਹਾਈ ਕਰ ਗਏ। ਬਿਲਕੁਲ।
ਦੱਸ ਸਕਦੇ ਨਾ?
ਹਾਂਜੀ ਹਾਂਜੀ।
ਇਸ ਤਰ੍ਹਾਂ ਹੀ ਹੁਣ ਬਾਅਦ ਚ ਨੇਤਰ ਹੋਣ ਚਾਹੇ ਨਾ ਹੋਣ, ਚਾਹੇ ਨੇਤਰ ਖੁੱਲਣ ਚਾਹੇ ਬੰਦ ਹੋਣ, ਚਾਹੇ ਸੁੱਤਾ ਹੋਵੇ, ਚਾਹੇ ਜਿੱਥੇ ਮਰਜ਼ੀ ਹੋਵੇ ਬੰਦਾ, ਜਿਹੜੀ ਮਰਜ਼ੀ ਅਵਸਥਾ ਵਿੱਚ ਹੋਵੇ, ਜਦੋਂ ਮਾਲਕ ਨੂੰ ਇੱਕ ਵਾਰੀ ਵੇਖ ਲੈਂਦਾ, ਮਾਲਕ ਨਾਲ ਪਿਆਰ ਪੈ ਜਾਂਦਾ, ਮਾਲਕ ਵੇਖ ਵੇਖ ਕੇ ਮਨ ਦੇ ਵਿੱਚ ਵਸ ਜਾਂਦਾ ਵਾ।
ਹੂੰ ਬਿਲਕੁਲ ਬਿਲਕੁਲ।
ਮਨ ਦੇ ਵਿੱਚ ਮਾਲਕ ਵਸ ਜਾਂਦਾ ਵਾ ਤੇ ਮਨ ਮਾਲਕ ਵਿੱਚ ਵਸਦਾ ਵਾ।
ਬਿਲਕੁਲ।
ਦੋਵੇਂ ਪਿਆਰੇ ਫਿਰ ਇੱਕ ਹੋ ਜਾਂਦੇ ਆ। ਜਿਵੇਂ ਤੁਸੀਂ ਆਪਣੇ ਮਾਪਿਆਂ ਨੂੰ ਦੱਸ ਸਕਦੇ ਆ ਵੀ ਚੱਲ ਗਏ ਸੰਸਾਰ ਤੋਂ, ਪੂਰੇ ਹੋ ਗਏ ਆ ਉਹ, ਉਹ ਪੂਰੇ ਹੋ ਗਏ ਆ, ਪਰ ਤੁਸੀਂ ਪਿਆਰੇ ਉਹਨਾਂ ਬਾਰੇ ਦੱਸ ਸਕਦੇ ਜੇ ਮੇਰਾ ਡੈਡੀ ਇਸ ਤਰ੍ਹਾਂ ਦਾ ਸੀ, ਮੇਰੀ ਮੰਮੀ ਇਸ ਤਰ੍ਹਾਂ ਦੀ ਸੀ।
ਹਾਂਜੀ ਹਾਂਜੀ। ਹੂੰ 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 ਹੂੰ
ਤੇ ਜਿੰਨੇ ਮਾਲਕ ਨੇ ਸਾਨੂੰ ਭੇਜਿਆ ਸੰਸਾਰ ਤੇ, ਕਦ ਲਈ ਭੇਜਿਆ? ਮਿਲਣ ਲਈ। ਮਿਲਣਾ ਕਿਹਨੂੰ ਕਹਿੰਦੇ? ਆਹਮਣੇ ਸਾਹਮਣੇ ਹੋਣ ਨੂੰ।
ਬਿਲਕੁਲ।
ਮਿਲਣਾ ਕਹਿੰਦੇ ਪਿਆਰੇ ਆਹਮਣੇ ਸਾਹਮਣੇ ਹੋਣ ਨੂੰ।
ਜੀ।
ਤੇ ਪਿਆਰੇ ਉਸ ਖੇੜਿਆ ਖੇੜਿਆ ਮਿਲਣ ਦੀ, ਵੇਖਣ ਦੀ, ਵੇਖ ਕੇ ਉਹਨਾਂ ਪਿਆਰ ਪਾਉਣ ਦੀ।
ਹੂੰ।
ਬਿਨਾਂ ਵੇਖਣ ਤੋਂ ਪਿਆਰ ਨਹੀਂ ਪੈ ਸਕਦਾ।
ਨਹੀਂ, ਮੇ ਮੇਰੀ ਤਾਂ ਉਹ ਗੱਲ ਫੇਰ ਮੈਂ ਉਹ ਕਹਿ ਰਿਹਾ ਨਾ ਵੀ ਜੇ ਵੇਖਣ ਤੋਂ ਬਿਨਾਂ ਨਹੀਂ ਰੱਬ ਨੂੰ ਪਿਆਰ ਪਾ ਸਕਦੇ ਆਪਾਂ,
ਹਾਂਜੀ।
ਤੇ ਜਿਹੜੇ ਅੱਖਾਂ ਤੋਂ ਹੀਣ ਭਗਤ ਬਣ ਗਏ, ਉਹ ਕਿੱਦਾਂ ਬਣ ਗਏ ਆ?
ਉਹ ਪਿਆਰਿਓ ਮਾਲਕ ਨਾਲ ਵਿਛੜੇ ਹੀ ਨਹੀਂ।
ਉਹਨੇ ਉਹਨਾਂ ਨੇ ਵੇਖਿਆ ਕਿੱਦਾਂ ਅੱਖਾਂ ਤੋਂ ਬਿਨਾਂ ਫਿਰ?
ਉਹ ਅੱਖਾਂ ਤੋਂ ਬਿਨਾਂ ਉਹਨਾਂ ਦੀ ਪ੍ਰੀਤੀ ਇਹਦੇ ਨਾਲ ਪਈ ਪਹਿਲਾਂ, ਵਿਛੜੇ ਹੀ ਨਹੀਂ ਉਹਦੇ ਨਾਲ,
ਹੂੰ।
ਉਹਦੇ ਨਾਲ ਵਿਛੜੇ ਹੀ ਨਹੀਂ ਉਹ।
ਨਹੀਂ, ਜਦੋਂ ਉਹਨਾਂ ਕੋਲ ਨੌ ਦੁਆਰੇ ਤਾਂ ਨੌ ਦੁਆਰੇ ਤੇ ਬੰਦਾ ਤਾਂ ਵਿਛੜਦਾ ਹੀ ਵਿਛੜਦਾ ਵਾ।
ਉਹ ਪਿਆਰੇ ਨਹੀਂ ਵਿਛੜਦਾ, ਜਿਹੜੇ ਜਿਹਦੇ ਅੱਖੇ ਜਿਹਦੇ ਨੇਤਰ ਨਹੀਂ ਹੈਗੇ ਉਹ ਵਿਛੜਦਾ ਹੀ ਨਹੀਂ ਆ।
ਹੂੰ।
ਜਿਹਦੇ ਨੇਤਰ ਹੈ ਨਹੀਂ ਉਹ ਵਿਛੜਦਾ ਹੀ ਨਹੀਂ ਮਾਲਕ ਨਾਲ।
ਅੱਛਾ ਜੀ।
ਹਾਂਜੀ। ਉਹਨੂੰ ਕੋਈ ਚੇਤਾ ਕਰਾਉਣਾ ਚਾਹੀਦਾ ਵੀ ਐਵੇਂ ਤੈਨੂੰ ਮਹਿਸੂਸ ਹੁੰਦਾ ਵਾ, ਉਹ ਤੁਰੰਤ ਦੱਸ ਦੇਗਾ ਹਾਂ ਵੀ ਮੈਨੂੰ ਮਹਿਸੂਸ ਹੁੰਦਾ ਏ।
ਮੇਰੇ ਹੂੰ ਹੂੰ।
ਹਾਂਜੀ।
ਅੱਛਾ ਅੱਛਾ। ਠੀਕ। ਤੇ
ਪਿਆਰੇ ਤੁਹਾਡੇ ਤੇ ਨੇਤਰ ਹੈਗੇ ਆ।
ਤੁਸੀਂ ਹੁਣ ਫਿਰ ਕੀ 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 ਅਭਿਆਸ ਕਰਦੇ ਫਿਰ ਹੁਣ?
ਹਾਂਜੀ।
ਤੁਸੀਂ ਕੀ ਕੀ ਤਰੀਕਾ ਅਪਣਾਉਂਦੇ ਹੁਣ ਜਿਹੜਾ ਤੁਸੀਂ ਰੋਜ਼ ਕਰਦੇ ਹੋ?
ਕੋਈ ਗੱਲ ਨਹੀਂ ਪਿਆਰੇ, ਇਸ ਤਰ੍ਹਾਂ ਇਸ ਤਰ੍ਹਾਂ ਕਰੋ, ਤੁਹਾਡੇ ਕੋਲ ਬੰਦਾ ਆ ਜਾਏਗਾ,
ਹੂੰ।
ਚਾਹੇ ਤੁਸੀਂ ਚੱਲ ਜਿਓ।
ਅੱਛਾ।
ਖਜ਼ਾਨਾ ਪਿੰਡ ਆ ਤੁਹਾਡੇ ਲਾਗੇ?
ਹਾਂਜੀ।
ਖਜ਼ਾਨਾ ਪਿੰਡ ਆ ਤੁਹਾਡੇ ਲਾਗੇ ਨਾ?
ਨਹੀਂ, ਇੱਧਰ ਮੈਂ ਬਟਾਲੇ ਸਾਈਡ 'ਤੇ ਰਹਿੰਦਾ ਏ।
ਹਾਂਜੀ।
ਮੈਂ ਬਟਾਲੇ ਸਾਈਡ 'ਤੇ ਰਹਿੰਦਾ।
ਕਿੱਥੇ ਰਹਿੰਦੇ?
ਬਟਾਲੇ ਬਟਾਲੇ ਸਾਈਡ 'ਤੇ।
ਬਟਾਲੇ?
ਹਾਂਜੀ ਹਾਂਜੀ।
ਬਟਾਲੇ ਰਹਿੰਦੇ ਆ?
ਬਟਾਲੇ ਤੋਂ ਜਿਹੜੀ ਡੇਰੇ ਬਾਬੇ ਨਾਨਕ ਨੂੰ ਸੜਕ ਨਹੀਂ ਜਾਂਦੀ,
ਹਾਂਜੀ।
ਉੱਥੇ ਆ ਪਿੰਡ ਕੋਟਲੀ ਸੂਰਤ ਮੱਲੀ।
ਅੱਛਾ, ਕੋਟਲੀ ਸੂਰਤ ਮੱਲੀ ਰਹਿੰਦੇ ਤੁਸੀਂ?
ਹਾਂਜੀ ਹਾਂਜੀ।
ਕੋਈ ਗੱਲ ਨਹੀਂ, ਤੁਹਾਡੇ ਕੋਲ ਬੰਦਾ ਆ ਜਾਏਗਾ ਜੀ।
ਅੱਛਾ ਜੀ।
ਤੁਹਾਡੇ ਕੋਲ ਆ ਜਾਏਗਾ ਬੰਦਾ।
ਅੱਛਾ, ਕਿੱਥੋਂ ਦਾ ਹੈ?
ਹਾਂਜੀ, ਲੱਭਦੇ ਨੇ ਤੁਹਾਨੂੰ ਮਿਲਣ ਵਾਲਾ ਲਾਗੇ ਬੰਨੇ ਦਾ।
ਕਿੱਥੋਂ ਦੇ ਨੇ ਉਹ? ਅੱਛਾ।
ਹਾਂਜੀ,
ਠੀਕ ਆ।
ਹੁਣ ਬਹਿ ਕੇ ਗੱਲਬਾਤ ਕਰ ਲਿਓ, ਵਿਚਾਰ ਕਰ ਲਿਓ,
ਠੀਕ ਆ। ਠੀਕ।
ਤੇ ਆਪਾਂ ਛੁੱਟੀ ਆਉਣਾ ਸਾਡੇ ਨਾਲ ਮਿਲ ਲਿਓ ਤੁਸੀਂ, ਐਸੀ ਕੋਈ ਗੱਲ ਨਹੀਂ।
ਠੀਕ ਆ।
ਹਾਂਜੀ।
ਨਹੀਂ ਨਹੀਂ, ਤੁਸੀਂ ਰੱਬ ਦੇ ਨਾਮ 'ਚ ਵਿਸ਼ਵਾਸ ਰੱਖਦੇ ਹੋ ਕਿ ਜਾਂ ਕੋਈ ਨੇਤਰਾਂ ਨੂਤਰਾਂ 'ਚ ਵਿਸ਼ਵਾਸ ਰੱਖਦੇ ਹੋ?
ਹਾਂਜੀ,
ਰੱਬ ਦੇ ਨਾਮ 'ਚ ਵਿਸ਼ਵਾਸ ਰੱਖਦੇ ਹੋ ਕਿ ਕੋਈ ਨੇਤਰਾਂ ਨੂਤਰਾਂ ਨੂੰ ਵੇਖਣ 'ਚ ਵਿਸ਼ਵਾਸ ਰੱਖਦੇ ਹੋ?
ਅਸੀਂ ਰੱਬ ਦੇ ਉੱਤੇ ਵਿਸ਼ਵਾਸ ਰੱਖਦੇ, ਨਾ ਨੇਤਰਾਂ ਤੇ ਰੱਖਦੇ ਆ, ਨਾ ਕਿਸੇ ਚੀਜ਼ ਤੇ ਰੱਖਦੇ ਹੋਰ ਤੇ, ਸਿਰਫ ਰੱਬ ਤੇ ਰੱਖਦੇ ਆ। ਰੱਬ ਸਾਡੇ ਸਾਹਮਣੇ ਆ।
ਅੱਛਾ ਜੀ, ਕਿਸ ਰੂਪ ਵਿੱਚ?
ਬਿਲਕੁਲ ਪ੍ਰਕਾਸ਼ ਦੇ ਪ੍ਰਕਾਸ਼ ਦੇ ਵਿੱਚ ਬੈਠਾ ਜੀ ਮੈਂ ਹੁਣ,
ਅੱਛਾ।
ਬਿਲਕੁਲ ਪ੍ਰਕਾਸ਼ ਦੇ ਰਿਹਾ, ਕਲੀਅਰ ਪ੍ਰਕਾਸ਼ ਦੇ ਰਿਹਾ।
ਅੱਛਾ ਜੀ।
ਹਾਂਜੀ,
ਕਿਸ ਰੰਗ ਦਾ ਉਹ ਦਿਖ ਰਿਹਾ ਪ੍ਰਕਾਸ਼ ਜਿਹੜਾ?
ਇੱਕ ਦੱਸ ਨਹੀਂ ਸਕਦੇ ਇਹਦੇ ਬਾਰੇ, ਇੱਕ ਚਮਕਿਆ ਜੀ ਇੱਕ ਬਸ।
ਉਹ ਚਮਕ ਦੇ ਨਾਲ ਜ਼ਿੰਦਗੀ 'ਚ ਕੀ ਤਬਦੀਲੀ ਆਉਂਦੀ ਹੈ?
ਹਾਂਜੀ
ਉਹ ਚਮਕ ਵੇਖਣ ਦੇ ਨਾਲ ਜ਼ਿੰਦਗੀ 'ਚ ਕੀ ਕੋ ਕਾਮ ਕਰੋ ਲੋਭ ਮੋਹ ਛੁੱਟ ਜਾਂਦਾ?
ਹਾਂਜੀ ਹਾਂਜੀ
ਅੱਛਾ ਜੀ, ਤੁਹਾਡਾ ਛੁੱਟ ਗਿਆ?
ਹਾਂਜੀ, ਲੜਾਈ ਚੱਲ ਰਹੀ ਜੀ,
ਲੜਾਈ ਕਿਹਦੀ?
ਲੜਾਈ ਚੱਲ ਰਹੀ ਆ ਇਹਨਾਂ ਨਾਲ ਹੀ, ਪੰਜਾਂ ਨਾਲ ਹੀ।
ਅੱਛਾ ਜੀ। ਨਹੀਂ, ਉਹ ਵੇਖਣ ਤੋਂ ਬਾਅਦਾਂ ਵੀ ਲੜਾਈ ਕਰਨੀ ਪੈਂਦੀ?
ਹਾਂਜੀ, ਲੜਾਈ ਚੱਲਣ ਡਈ ਹੈ ਜੀ।
ਨਹੀਂ ਨਹੀਂ, ਜਿਹੜਾ ਤੁਸੀਂ ਕਹਿੰਦੇ ਰੂਪ ਦੇ ਅਸੀਂ ਵੇਖ ਰਹੇ ਹਾਂ, ਦਰਸ਼ਨ ਕਰ ਰਹੇ ਹਾਂ,
ਹਾਂਜੀ ਹਾਂਜੀ,
ਉਹ ਉਸ ਤੋਂ ਬਾਅਦਾਂ ਵੀ ਇਹ ਲੜਾਈ ਜਾਰੀ ਰਹਿੰਦੀ ਹੈ?
ਤੇ ਪਿਆਰਿਓ ਲੜਾਈ ਤੇ ਸਦਾ ਹੀ ਆ।
ਅੱਛਾ।
Khalsa ਸੋ ਜੋ ਚੜੇ ਤਰੰਗ, Khalsa ਸੋ ਜੋ ਕਰੇ ਨਿਤ ਜੰਗ, Khalsa ਸੋ ਜੋ ਮਾਨ ਤੇ ਆਗੇ, Khalsa ਸੋ ਜੋ ਲੜੇ ਹੋਏ ਆਗੇ।
ਨਹੀਂ ਜੇ ਲੜਦਾ ਹੀ ਨਹੀਂ, ਜਿਹੜਾ ਲੜਦਾ ਹੀ ਲਿਆ ਤਾਂ ਉਹਨੂੰ ਸ਼ਾਂਤੀ ਕਿੱਥੋਂ ਆਊਗੀ?
ਉਹ ਪਿਆਰਿਓ ਲੜਨ ਕਿਹਨਾਂ ਨੇ ਪੰਜਾਂ ਨਾਲ,
ਆਹ ਪੰਜਾਂ ਨਾਲ ਹੀ ਮੈਂ ਕਹਿ ਰਿਹਾ, ਤੇ ਪੰਜਾਂ ਨਾਲ ਜਿਹੜਾ ਲੜਦਾ ਰਿਹਾ ਤੇ ਸ਼ਾਂਤੀ ਤੇ ਫਿਰ ਆਈ ਨਾ ਉਸ ਬੰਦੇ ਨੂੰ।
ਇਹਦੇ ਪਿਆਰੇ ਜਿੰਨਾ ਦੇ ਸਰੀਰਾਂ ਨਾਲ ਤੇ ਲੜਾਈ ਚੱਲਣੀ ਆ,
ਨਹੀਂ ਨਹੀਂ, ਫਿਰ ਸ਼ਾਂਤੀ ਕਦੋਂ ਆਏਗੀ?
ਜਦੋਂ ਸਰੀਰ ਚੋਂ ਨਿਕਲ ਜਾਓਗੇ।
ਤੇ ਉਹ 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 ਤੇ ਉਹ ਤੇ ਫਿਰ ਉਹ ਫਿਰ ਤੁਹਾਡੀ ਜ਼ਿੰਦਗੀ ਅਸਫਲ ਹੋਈ ਆ।
ਹਾਂਜੀ,
ਉਹ ਫਿਰ ਜ਼ਿੰਦਗੀ ਤੁਹਾਡੀ ਅਸਫਲ ਹੋ ਗਈ ਆ।
ਚਲੋ ਠੀਕ ਹੈ ਪਿਆਰੇ, ਫਿਰ ਕੋਈ ਗੱਲ ਨਹੀਂ, ਤੁਸੀਂ ਵੇਖ ਲਓ, ਤੁਸੀਂ ਜਿਵੇਂ ਸ਼ਾਂਤ ਰਾ ਹੋਏ ਕਰ ਲਓ।
ਜੇ ਨਹੀਂ ਨਹੀਂ, ਵੀ ਜੇ ਸਰੀਰ ਛੱਡਣ ਤੋਂ ਬਾਅਦ ਇਹਨਾਂ ਤੋਂ ਛੁੱਟਣਾ ਤੇ ਉਹ ਤੇ ਫਿਰ ਉਹ ਤੇ ਹਰ ਇੱਕ ਬੰਦਾ ਛੁੱਟ ਜਾਂਦਾ ਫਿਰ।
ਉਹ ਪਿਆਰੇ ਹੁਣ ਛੱਡ ਛੱਡੀ ਤੇ ਬੈਠੇ ਆ, ਹੁਣ ਕੀ ਆਖੀ ਕਿਵੇਂ ਢੋਲ ਪਿੱਟੀ ਵੀ ਛੱਡਤੇ ਆ,
ਹੂੰ।
ਛੱਡੀ ਤੇ ਬੈਠੇ ਆ ਕਿਵੇਂ ਢੋਲ ਪਿੱਟਦੀ ਹੁਣ ਵੀ ਛੱਡਤੇ ਆ। ਇਹਦੇ ਬਾਬਾ ਜਿੰਨਾ ਚਿਰ ਜਿੰਨਾ ਚਿਰ ਸਰੀਰ ਦੇ ਵਿੱਚ ਆ ਕਦੀ ਵੀ ਠੱਗ ਸਕਦੇ ਆ ਇਹ,
ਉਹ ਮੈਂ ਉਹ ਹਾਂਜੀ।
ਜਿੰਨਾ ਚਿਰ ਸਰੀਰ ਦੇ ਵਿੱਚ ਆ ਨਾ ਉਹਨਾਂ ਚਿਰ ਕਦੀ ਵੀ ਠੱਗ ਸਕਦੇ ਨੇ ਬਾਬਾ।
ਅੱਛਾ ਜੀ।
ਹਾਂਜੀ
ਨਾ ਉਹ ਮਰੇ ਨਾ ਠਾਗੇ ਜਾਏ, ਬਾਣੀ ਦੇ ਵੀ ਕਹਿੰਦੀ ਆ। ਜਿਨ ਕੇ ਰਾਮ ਵਸੇ, ਬਾਣੀ ਦੇ ਵੀ ਕਹਿੰਦੀ ਨਾ ਉਹ ਮਰੇ ਨਾ ਠਾਗੇ ਜਾਏ, ਜਿਨ ਕੇ ਰਾਮ ਵਸੇ ਮਨ ਮਾਹੀ।
ਹਾਂਜੀ, ਤੇ ਫਿਰ ਹੁਣ ਉਹ ਮਾਲਕ ਦੀ ਖੇਡ ਆ ਨਾ ਪਿਆਰਿਓ।
ਅੱਛਾ ਜੀ।
ਹਾਂਜੀ
ਨਹੀਂ ਤੇ ਜੇ ਜੇ ਬੰਦੇ ਜਿੰਨਾ ਚਿਰ ਬੰਦਾ ਲੜਦਾ ਹੈ ਪੰਜਾਂ ਦੇ ਨਾਲ, ਤੇ ਉਹ ਲੜਨਾ ਤੇ ਇੱਕ ਬਹੁਤ ਵੱਡੀ ਮਾੜੀ ਚੀਜ਼ ਹੁੰਦੀ, ਤੇ ਉਹ ਫਿਰ ਸ਼ਾਂਤੀ ਤੇ ਆਊ ਨਾ ਬੰਦੇ ਨੂੰ।
ਪਿਆਰਿਓ ਹੁਣ ਤੁਸੀਂ, ਮੈਂ ਤੁਹਾਨੂੰ ਨਾ ਤੁਹਾਡੇ ਨੰਬਰ ਤੇ ਇੱਕ ਲਿੰਕ ਭੇਜਣਾ, ਕਥਾ ਸੁਣੋ ਤੁਸੀਂ ਹੁਣ।
ਅੱਛਾ ਜੀ।
ਕਥਾ ਚੱਲਣ ਦੀ ਹੋਣੀ ਜੀ, ਕਥਾ ਸੁਣੋ।
ਅੱਛਾ ਜੀ।
ਫੇਸਬੁੱਕ ਚਲਾਉਂਦੇ?
ਹਾਂਜੀ ਹਾਂਜੀ। ਮੇ ਮੇਰਾ ਮੇਰੇ ਖੁ ਮੇਰਾ ਖੁਦ ਚੈਨਲ ਆ YouTube 'ਤੇ, ਮੈਂ ਉਹ 'ਤੇ ਕਥਾ ਪਾਉਂਦਾ ਹੈ।
ਮੈਂ ਤੁਹਾਨੂੰ ਕਥਾ ਭੇਜਦਾ, ਕਥਾ ਸੁਣੋ ਤੁਹਾਡੀ। ਅੱਛਾ ਜੀ,
ਆਹੋ, ਉਹ 'ਤੇ।
ਠੀਕ ਹੈ। ਤੁਹਾਡਾ ਮਿਲਾਪ ਹੋ ਗਿਆ ਮਾਲਕ ਨਾਲ ਜੀ?
ਹਾਂ ਬਿਲਕੁਲ।
ਕਿਵੇਂ ਦਾ ਜੀ?
ਬਲਿਹਾਰੀ ਕੁਦਰਤ ਵਸਿਆ।
ਹਾਂਜੀ
ਬਲਿਹਾਰੀ ਕੁਦਰਤ ਵਸਿਆ।
ਹਾਂਜੀ
ਹਰ ਕਣ ਵਿੱਚ ਵਸਿਆ ਹੋਇਆ ਉਹ ਤੇ।
ਹਾਂਜੀ। ਹੈ ਕਿਵੇਂ ਦਾ?
ਹਾਂਜੀ। ਰੂਪ ਨਾ ਰੰਗ ਨਾ ਰੇਖ ਕਿਸ ਤਰ੍ਹਾਂ ਗੁਣ ਤੇ ਪਰਮ, ਉਹ ਹਰ ਪੱਤੇ ਵਿੱਚ ਕੰਮ ਕਰ ਰਿਹਾ ਹੈ, ਹਰ ਜੜ ਵਿੱਚ ਕੰਮ ਕਰ ਰਿਹਾ ਹੈ, ਚੇਤਨਾ ਉਹਦੀ। ਹਾਂਜੀ।
ਕਿਵੇਂ ਦਾ?
ਨਹੀਂ ਵੀ ਹਰ ਪੱਤੇ ਵਿੱਚ ਵਾ ਉਹ, ਹਰ ਹਰ ਜੜ ਵਿੱਚ ਵਾ ਉਹ।
ਹਰ ਚੀਜ਼ ਦੇ ਵਿੱਚ ਆ, ਪਰ ਹੈ ਕਿਵੇਂ ਦਾ ਵਾ?
ਬਿਲਕੁਲ।
ਕੋਈ ਉਦਾਹਰਨ ਤੇ ਦਓਗੇ ਜੀ?
ਰੂਪ ਨਾ ਰੇ ਰੂਪ ਨਾ ਰੇਖ ਨਾ ਰੰਗ ਕਿਸ ਤਰ੍ਹਾਂ ਗੁਣ ਤੇ ਪ੍ਰਭ ਭਿੰਨ।
ਉਹਨਾਂ ਕੋਲੋਂ ਤਾਂ ਭੇਜਿਆ, ਪਰ ਫਿਰ ਵੀ ਕਿਸੇ ਨਾ ਕੋਈ ਉਦਾਹਰਨ ਤੇ ਦਓਗੇ ਜੀ।
ਜੇ ਉਦਾਹਰਨ ਦਿੱਤੀ ਗਈ ਫਿਰ ਭਿੰਨ ਕਿੱਦਾਂ ਹੋ ਗਿਆ ਫਿਰ? ਜੇ ਉਦਾਹਰਨ ਤੁਹਾਂ ਦੇ ਦਿੱਤੀ ਰੱਬ ਦੇ ਉੱਤੇ ਕੋਈ, ਤੇ ਫਿਰ ਭਿੰਨ ਉਹ ਤੇ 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 ਗੁਣਾਂ ਦੇ ਵਿੱਚ ਆ ਗਿਆ ਫਿਰ ਤਾਂ ਉਹ।
ਤੇ ਹੁਣ ਦੇਖੋ, ਜਿਹੜੇ ਆਪਾਂ ਨੂੰ ਕਹਿ ਰਹੀ
ਹਾਂਜੀ।
ਆ ਜਿਸ ਦਾ ਸਰਬ ਸੰਭਾਲੇ, ਉਹ ਕਿਹੜਾ ਸੰਭਾਲਣ ਦਾ ਸਾਨੂੰ
ਹੂੰ ਹੂੰ।
ਕਿਹੜਾ ਘਰ ਹੈ, ਕਿਹੜਾ ਘਰ ਹੈ ਉਹ ਜੀ?
ਉਹਦਾ ਰੱਬ ਦਾ ਕੋਈ ਆਪਣਾ ਹੀ ਹੋਵੇਗਾ।
ਹਨਾ, ਜਿਹੜਾ ਸੰਭਾਲਿਆ ਮਾਲਕ
ਹਾਂਜੀ। ਹੂੰ।
ਜਿਸ ਦਾ ਸਰਬ ਸੰਭਾਲੇ, ਜਿੱਥੋਂ ਬਹਿ ਕੇ ਸਾਰਿਆਂ ਨੂੰ ਸੰਭਾਲਣ ਡਿਆ, ਉਹ ਕਿਹੜਾ ਘਰ ਹੈ, ਕਿਹੜਾ ਘਰ ਹੈ ਜੀ?
ਉਹਦਾ ਹਰ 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 ਹੀ ਸਰੀਰ ਉਹਦਾ ਦਰ ਵਾ।
ਉਹ ਸਾਰੇ
ਹਾਂਜੀ।
ਤੁਹਾਡਾ ਕਿਹੜਾ ਘਰ ਹੈ?
ਉਹ ਉਹਦਾ ਹਰੇਕ ਸਰੀਰ ਉਹਦਾ ਘਰ ਵਾ, ਹਰੇਕ ਸਰੀਰ ਉਹਦਾ ਦਰ ਵਾ।
ਪਿਆਰਿਓ, ਸਰੀਰ ਘਰ ਆ, ਔਰ ਤੁਹਾਡਾ ਦਰ ਕਿਹੜਾ? ਤੁਹਾਨੂੰ ਕਿੱਥੋਂ ਸੰਭਾਲਿਆ ਮਾਲਕ?
ਮੈਨੂੰ ਕਿੱਥੋਂ ਸੰਭਾਲ, ਜਿੱਥੋਂ ਸਾਰੇ ਸੰਸਾਰ ਨੂੰ ਸੰਭਾਲਦੇ ਆ।
ਸਾਰੇ ਤੁਸੀਂ ਆਪਣੇ ਦੱਸੋ ਨਾ ਵੀ ਤੁਹਾਨੂੰ ਕਿੱਥੋਂ ਸੰਭਾਲ ਰਿਹਾ ਵਾ। ਗਰਭ ਤਾਂ ਦਰ ਸੂਝੇ, ਗਿਆਨ ਵਿਹੂਣਾ ਅਕਥ ਕਥ ਲੂਝੇ।
ਹੂੰ
ਜਿਹੜਾ ਗਿਆਨ ਤੋਂ ਵਿਹੂਣਾ ਜੀ ਉਹ ਕਥ ਕਥ ਕੇ ਲੂਝਦਾ ਲੋਕਾਂ ਨਾਲ ਕਿ ਆਹ ਆਹ ਸਹੀ, ਆਹ ਨਹੀਂ ਸਹੀ, ਆਹ ਸਹੀ ਆ।
ਹੂੰ।
ਹੁਣ ਤਾਂ ਕੋਈ ਬੁੱਝ ਲਈ ਮੇਰੀ ਹਉਮੈ ਕੀ ਆ, ਤੇ ਫਿਰ ਤੁਹਾਨੂੰ ਦੱਸ ਕਿਹੜਾ ਦਰ ਆ ਉਹ
ਹਾਂਜੀ। ਹੂੰ
ਕਿੱਥੋਂ ਸੰਭਾਲ ਰਿਹਾ ਮਾਲਕ?
ਹੂੰ। ਉਹਦੇ ਸੰਭਾਲਣ ਦਾ ਅਜੀਬ ਤਰੀਕਾ ਹੈ।
ਉਹ ਪਿਆਰਿਓ, ਕਿਵੇਂ ਕਿਹੜਾ ਅਜੀਬ ਹੈ, ਤੁਹਾਨੂੰ ਕਿਵੇਂ ਸੰਭਾਲ ਰਿਹਾ ਵਾ?
ਸੰਭਾਲ ਰਿਹਾ ਵਾ, ਕਾਇਆ ਦੇ ਅੰਦਰ ਬੈਠਾ ਸੰਭਾਲ ਰਿਹਾ, ਹੋਰ ਕਿੱਦਾਂ ਸੰਭਾਲਣਾ ਉਹਨੇ?
ਉਹ ਪਿਆਰਿਓ, ਤੁਹਾਨੂੰ ਸਾਹ ਕਿੱਥੋਂ ਦੇ ਰਿਹਾ ਮਾਲਕ? ਉਹ ਦਰ ਦੇ ਬਾਰੇ ਦੱਸੋ।
ਉਹ ਸਾਹ ਉਹਦੀ ਹੁਕਮ ਨਾਲ ਚੱਲਣ ਦੇ ਆ ਵਾ।
ਚਲੋ ਠੀਕ ਹੈ ਪਿਆਰਿਓ, ਚਲਾਈ ਚਲੋ ਫਿਰ। ਹੁਣ ਵੇਖੋ ਪਿਆਰਿਓ, ਜਿੰਨਾ ਚਿਰ ਮਿਲਾਪ ਨਹੀਂ ਆ ਉਹਦੇ ਬਾਰੇ ਉਹਨੇ ਉਹਨੇ ਚਿਰ ਦੱਸ ਨਹੀਂ ਸਕਦਾ ਕੋਈ।
ਆ ਹੁਕਮ। ਅੱਛਾ ਜੀ।
ਜਿੰਨਾ ਚਿਰ ਮਾਲਕ ਨਾਲ ਮਿਲਾਪ ਨਹੀਂ, ਚੈਨਲ ਭਾਵੇਂ ਪੰਜਾਹ ਬਣਾਈ ਫਿਰੋ।
ਨਹੀਂ ਤੇ ਫਿਰ ਤੁਸੀਂ ਦੱਸੋ ਫਿਰ ਤੁਹਾਡਾ ਤੇ ਹੋਇਆ ਕਹਿੰਦੇ।
ਹਾਂਜੀ,
ਤੁਸੀਂ ਦੱਸੋ ਨਾ ਫਿਰ ਕਿ ਕਿੱਦਾਂ ਸੰਭਾਲ ਰਹੇ ਆ।
ਹੁਣ ਤੁਸੀਂ ਤੁਸੀਂ ਤੇ ਆਪ ਪਾ ਰਹੇ ਵੀਡੀਓ ਆਡੀਓ, ਕਹਿੰਦੇ ਚੈਨਲ ਚੱਲਣ ਡਿਆ ਮੇਰਾ, ਫਿਰ ਪਿਆਰ ਤੁਹਾਡਾ ਵੀ ਮਾਲਕ।
ਆ ਚਲੋ ਅਸੀਂ ਤਾਂ ਗਿਆਨੀ ਆ, ਅਸੀਂ ਤਾਂ ਗਿਆਨੀ, ਅਸੀਂ ਤਾਂ ਪਾਉਣੀਆਂ ਪਾਉਣੀਆਂ ਵਾ, ਗਿਆਨ ਦੀਆਂ ਤੇ ਪਾਉਣੀਆਂ ਪਾਉਣੀਆਂ ਵਾ, ਗਿਆਨੀ ਆ।
ਹਾਂ ਹਾਂਜੀ,
ਪਰ ਤੁਸੀਂ ਤੁਸੀਂ ਕਹਿੰਦੇ ਨਾ ਵੀ ਸਾਨੂੰ ਪਤਾ ਕਿੱਥੇ ਬੈਠਾ ਸੰਭਾਲ ਕਰ, ਫਿਰ ਦੱਸੋ ਨਾ ਫਿਰ।
ਮੈਂ ਦੱਸਾਂ, ਕੋਈ ਗੱਲ ਨਹੀਂ, ਤੁਹਾਡਾ ਮਿਲ ਕੇ ਦੱਸਾਂਗੇ, ਬਹਿ ਗੱਲ ਕਰਾਂਗੇ ਤੁਹਾਡੇ ਨਾਲ,
ਅੱਛਾ ਜੀ,
ਤੁਹਾਡੇ ਨਾਲ ਬਹਿ ਗੱਲ ਕਰਾਂਗੇ।
ਠੀਕ ਆ।
ਉਹ ਪਰ ਆਪਾਂ ਤੁਹਾਡੇ 'ਚ ਵਿਰੋਧ ਥੋੜੀ ਕੋਈ ਤੁਹਾਡੇ ਨਾਲ।
ਨਹੀਂ ਨਹੀਂ, ਵਿਰੋਧ ਤਾਂ ਆਪਾਂ ਕਿਉਂ ਕਰਨੀ।
ਹਾਂਜੀ, ਆਪਣੀ ਕੋਈ ਵਿਰੋਧ ਨਹੀਂ, ਕੋਈ ਕਿਸੇ ਨਾਲ ਲੜਾਈ ਨਹੀਂ, ਕਿਸੇ ਨਾਲ ਝਗੜਾ ਨਹੀਂ ਕੋਈ।
ਬਿਲਕੁਲ ਬਿਲਕੁਲ।
ਹਾਂਜੀ, ਆਪਾਂ ਸਾਰੇ ਭਰਾ ਵਾਂ।
ਹੂੰ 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 ਹੂੰ।
ਜੇ ਤੁਸੀਂ ਜੇ ਤੁਹਾਡਾ ਮਿਲਾਪ ਹੈ ਤੇ ਫਿਰ ਤੁਸੀਂ ਲੱਗੇ ਰਹੋ, ਕੋਈ ਗੱਲ ਨਹੀਂ। ਤੇ ਜੇ ਤੁਹਾਡਾ ਨਹੀਂ ਮਿਲਾਪ, ਜੇ ਤੁਸੀਂ ਮਿਲਣਾ ਚਾਹੁੰਦੇ ਤੇ ਕੋਈ ਗੱਲ ਨਹੀਂ, ਮਿਲ ਲਿਓ ਫਿਰ।
ਨਹੀਂ, ਮੈਂ ਤੇ ਜਿਹੜਾ ਬੁਲਾਰੀ ਕੁਦਰਤ ਤੇ ਉਹਦੇ 'ਚ ਵਿਸ਼ਵਾਸ ਰੱਖਦਾ ਵਾਂ।
ਜੇ ਤੁਹਾਡਾ ਉਹ ਪਿਆਰਿਓ ਕੁਦਰਤ ਦੇ ਵਿੱਚ ਵਸਿਆ ਵਾ, ਪਰ ਕੁਦਰਤ ਤੋਂ ਵੱਖਰਾ ਵਾ।
ਅੱਛਾ ਜੀ।
ਕੁਦਰਤ ਦੇ ਵਿੱਚ ਵਸਿਆ ਵਾ,
ਅੱਛਾ।
ਕੁਦਰਤ ਕੇ ਚਾਵੀ ਸਰਗੁਣ ਚ, ਉਹ ਆਪ ਨਿਰਗੁਣ ਨਿਰੰਕਾਰ ਆ,
ਹੂੰ ਹੂੰ।
ਉਹ ਆਕਾਰ ਤੋਂ ਰਹਿਤ ਆ,
ਅੱਛਾ ਜੀ।
ਆਪ ਨਿਰੰਕਾਰ ਆ। ਕਿਹਨੂੰ ਬੁਝਾਉਂਦਾ ਵਾ?
ਹੂੰ।
ਜਿਹੜਾ ਉਹਦੀ ਹੁਕਮ ਚ ਆ ਜਾਂਦਾ, ਜਿਹੜਾ
ਅੱਛਾ ਜੀ।
ਜਿਹੜਾ ਉਹਦੇ ਹੁਕਮ ਨੂੰ ਬੁੱਝਦਾ ਵਾ, ਆਪਣੇ ਆਪ ਦੀ ਹਉਮੈ ਨੂੰ ਬੁੱਝਦਾ ਵਾ, ਉਹਨੂੰ ਮਿਲਣਾ ਚਾਹੁੰਦਾ, ਜਿਹਦੇ ਵਿੱਚ ਤੜਫ ਜਾਗਦੀ ਆ।
ਹੂੰ। ਬਿਲ
ਹਾਂਜੀ ਪਿਆਰਿਓ, ਜਿਹੜਾ ਆਪਾਂ ਅੱਖਾਂ ਬੰਦ ਕਰਕੇ ਜਿਹੜੇ ਸ਼ਬਦ ਚੱਲਦੇ ਆ, ਟੀਂਡੀ ਚੱਲਦੀ ਆ, ਝਾਂਜਰਾਂ ਆਵਾਜ਼ਾਂ ਚੱਲਦੀਆਂ ਨੇ, ਬੌਂਸਲੀਆਂ ਚੱਲਦੀਆਂ ਨੇ, ਨਾਦ ਚੱਲਦੇ ਨਾਦ ਚੱਲਦੇ ਨੇ, ਇਹ ਚੀਜ਼ਾਂ ਵਿੱਚ ਪਿਆਰਿਓ ਮਾਲਕ ਨਹੀਂ।
ਨਹੀਂ ਮੈਂ ਨਹੀਂ, ਇਹ ਤਾਂ ਇਹ ਫਜ਼ੂਲ ਕੰਮ ਆ ਟੀ ਟੀ ਨਾਦ ਨੂੰ ਤਾਂ।
ਹਾਂਜੀ, ਇਹ ਫਜ਼ੂਲ ਨੇ, ਇਹਨਾਂ ਵਿੱਚ ਮਾਲਕ ਨਹੀਂ ਹੈਗਾ।
ਇਹ ਤਾਂ ਮੈਂ ਫਜ਼ੂਲ, ਮੈਂ ਆਪਣੇ ਮੇਰੇ ਚੈਨਲ 'ਤੇ ਮੈਂ ਪਾਉਣਾ ਫਜ਼ੂਲ ਗੱਲਾਂ ਵਾ ਇਹ ਤਾਂ।
ਹਾਂਜੀ ਹਾਂਜੀ, ਚਲੋ ਠੀਕ ਹੈ ਪਿਆਰਿਓ, ਫਿਰ
ਇਹ ਤਾਂ ਹੂੰ, ਚਲੋ ਠੀਕ ਆ ਫਿਰ।
ਕੋਈ ਕਰ ਤੇਰੇ ਕਰਦੇ ਹੀ ਫਰੀ ਹੋ ਗੱਲ ਜੀ। ਚੰਗਾ, ਵਾਹਿਗੁਰੂ Khalsa ਫਤਿਹ।
Khalsa ਵਾਹਿਗੁਰੂ ਜੀ ਫਤਿਹ।